ਹਾਂਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਚੈਨਲ ਦੇ YouTube ਨਾਲ। ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਕਿੰਨੂ ਮੰਡੀ। ਅਬੋਹਰ ਕਿੰਨੂ ਮੰਡੀ ਦੇ ਅੱਜ ਦੇ ਭਾਅ ਜੇਕਰ ਗੱਲ ਕਰੀਏ ਤਾਂ ਜਿਹੜਾ ਅੱਗੇ ਭਾਅ ਚਾਰ ਪੰਜ ਰੁਪਏ ਤੋਂ ਸ਼ੁਰੂ ਹੋ ਕੇ ਦਸ ਗਿਆਰਾਂ ਰੁਪਏ ਤੱਕ ਨਿਬੜ ਜਾਂਦਾ ਸੀ, ਅੱਜ ਦਸ ਰੁਪਏ ਤੋਂ ਲੈ ਕੇ ਸਾਢੇ ਉੱਨੀ ਰੁਪਏ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਵਿਕਿਆ। ਮੰਡੀ 'ਚ ਲਾਈਵ ਬੋਲੀ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਅਬੋਹਰ ਦੀਆਂ ਤਸਵੀਰਾਂ ਜਿਹੜੀਆਂ ਸਿੱਧੀਆਂ ਤੁਹਾਨੂੰ ਕਿੰਨੂ ਦਾ ਜਿਹੜਾ ਰੇਟ ਹੈ ਉਹ ਕੀ ਚੱਲ ਰਿਹਾ ਹੈ ਉਹ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਅੱਜ ਦਸ ਰੁਪਏ ਤੋਂ ਲੈ ਕੇ ਜਿਹੜਾ ਕਿੰਨੂ ਹੈ ਉਹ ਸਾਢੇ ਉੱਨੀ ਰੁਪਏ ਸਿਰਾ ਕਿੰਨੂ ਦੀ ਕੁਆਲਿਟੀ ਹੈ ਜਿਹੜੀ ਵਿਕੀ ਹੈ, ਸਾਢੇ ਉੱਨੀ ਰੁਪਏ ਕਿੰਨੂ ਅਬੋਹਰ ਮੰਡੀ ਦੇ ਵਿੱਚ ਵਿਕਿਆ ਵੀਰੋ। ਅੱਜ ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਵੀਰੋ। ਅੱਜ ਦਾ ਜਿਹੜਾ ਕਿੰਨੂ ਦਾ ਭਾਅ ਉਹ ਸਾਢੇ ਉੱਨੀ ਰੁਪਏ ਸਿਰਾ ਰੇਟ ਰਿਹਾ। ਇਧਰ ਪੈਕਿੰਗ ਕਰੀ ਜਾਂਦੇ ਆ ਬਾਈ ਹੋਰੀ, ਨਾਲ ਦੀ ਨਾਲ ਜਿਹੜਾ ਮਾਲ ਹੈ ਉਹ ਬਾਹਰਲੀਆਂ ਮੰਡੀਆਂ 'ਚ ਵੀ ਸ਼ਿਫਟ ਹੋਈ ਜਾਂਦਾ ਜਿਵੇਂ ਜਿਵੇਂ ਖਰੀਦਿਆ ਜਾ ਰਿਹਾ। ਕਿੰਨੂ ਦੀ ਆਮਦ ਤੁਸੀਂ ਦੇਖ ਸਕਦੇ ਹੋ, ਮਗਰ ਅੱਗੇ ਜਿਵੇਂ ਭਰੀ ਰਹਿੰਦੀ ਸੀ ਮੰਡੀ, ਉਹ ਮਾਲ ਹੈ ਜਿਹੜਾ ਘੱਟ ਆ ਰਿਹਾ, ਪਰ ਜਿਹੜਾ ਰੇਟ ਹੈ ਰੇਟ ਵਾਲੇ ਪਾਸੋਂ ਐਤਕੀ ਕਸਰਾਂ ਨਿਕਲ ਰਹੀਆਂ ਤੇ ਉਮੀਦ ਹੈਗੀ ਸੀ ਇੱਕ ਵੀ ਜਿਹੜਾ ਜਨਵਰੀ ਦੇ ਵਿੱਚ ਅਖੀਰ 'ਚ ਫਰਵਰੀ ਦੇ ਵਿੱਚ ਆ ਕੇ ਜਿਹੜਾ ਰੇਟ ਹੈ ਉਹ ਜ਼ਰੂਰ ਵਧੂਗਾ ਤੇ ਰੇਟ ਵਾਧਾ ਨਜ਼ਰ ਵੀ ਆ ਰਿਹਾ। ਕੱਲ੍ਹ ਜਿੱਥੇ ਪੰਦਰਾਂ ਰੁਪਏ ਕਿੰਨੂ ਸਿਰਾ ਵਿਕਿਆ, ਅੱਜ ਸਾਢੇ ਉੱਨੀ ਰੁਪਏ ਵਿਕਿਆ। ਤਾਂ ਪੰਜ ਰੁਪਏ ਤੋਂ ਜਿਹੜਾ ਕਿੰਨੂ ਅੱਗੇ ਸ਼ੁਰੂ ਹੁੰਦਾ ਸੀ ਤਾਂ ਉਹ ਦਸ ਰੁਪਏ ਗਿਆਰਾਂ ਰੁਪਏ ਤੋਂ ਸ਼ੁਰੂ ਹੋ ਕੇ ਸਾਢੇ ਉੱਨੀ ਰੁਪਏ ਮੰਡੀ ਦੇ ਵਿੱਚ ਕਿੰਨੂ ਹੈ ਜਿਹੜਾ ਵਿਕ ਰਿਹਾ। ਲਾਈਵ ਤਸਵੀਰਾਂ ਤੁਹਾਨੂੰ ਮੰਡੀ ਦੇ ਵਿੱਚ ਦਿਖਾ ਰਹੇ ਹਾਂ। ਤਾਂ ਜਿਹੜਾ ਭਾਅ ਹੈ ਮੰਡੀ 'ਚ ਉਹ ਤੇਜ਼ ਹੁੰਦਾ ਜਾ ਰਿਹਾ। ਫਰਵਰੀ ਦੇ ਹਾਲੇ ਫਰਵਰੀ 'ਚ ਦੋ ਦਿਨ ਪਏ ਆ ਚੜ੍ਹਨ 'ਚ, ਪਰ ਰੇਟ ਜਿਹੜੀ ਫਰਵਰੀ 'ਚ ਵਧਣ ਵਾਲੀ ਇੱਕ ਆਸ ਸੀ ਉਹ ਆਸ ਜਾਗ ਚੁੱਕੀ ਹੈ। ਤੇ ਰੇਟ ਪਿਛਲੇ ਦੋ ਦਿਨਾਂ ਤੋਂ ਕਿਉਂਕਿ ਮੌਸਮ ਥੋੜ੍ਹਾ ਜਿਹਾ ਖੁੱਲ੍ਹਿਆ, ਪਹਿਲਾਂ ਮੌਸਮ ਵੀ ਨਹੀਂ ਖੁੱਲ੍ਹਿਆ ਸੀ, ਤਾਂ ਹੁਣ ਮੌਸਮ ਖੁੱਲ੍ਹਣ ਨਾਲ ਕਿਤੇ ਨਾ ਕਿਤੇ ਰੇਟ ਦੇ ਉੱਤੇ ਜਿਹੜਾ ਅਸਰ ਹੈ ਉਹ ਪੈਂਦਾ ਸਾਫ਼ ਦਿਖਾਈ ਦੇ ਰਿਹਾ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਦੂਰ ਤੱਕ ਦੇਖ ਲਓ, ਜਿੱਥੇ ਅੱਗੇ ਮੰਡੀ ਭਰੀ ਰਹਿੰਦੀ ਸੀ, ਹੁਣ ਕਿੰਨੂ ਦੀ ਆਮਦ ਘਟ ਗਈ ਕਿਉਂਕਿ ਲੋਕਾਂ ਕੋਲੇ ਜਿਹੜਾ ਕਿੰਨੂ ਹੈ ਬਾਗਾਂ 'ਚ ਘੱਟ ਰਹਿ ਗਿਆ। ਉਹ ਘੱਟ ਰਹਿਣ ਕਰਕੇ ਤੇ ਹੁਣ ਜਿਹੜਾ ਰੇਟ ਹੈ ਉਹ ਚੱਕਿਆ ਜਾ ਰਿਹਾ। ਰੇਟ ਦੇ ਵਿੱਚ ਵਾਧਾ ਜਿਹੜਾ ਉਹ ਸਾਫ਼ ਨਜ਼ਰ ਆ ਰਿਹਾ। ਅਬੋਹਰ ਕਿੰਨੂ ਮੰਡੀ ਦੇ ਵਿੱਚ ਭਾਅ ਦੀ ਗੱਲ ਕਰੀਏ ਤਾਂ ਜਿਹੜਾ ਕਿੰਨੂ ਹੈ ਉਹ ਅੱਜ ਸਾਢੇ ਉੱਨੀ ਰੁਪਏ ਵਿਕ ਗਿਆ ਵੀਰੋ। ਤਾਂ ਪਿੰਡਾਂ ਦੇ ਵਿੱਚ ਸੌਦੇ ਤੁਹਾਡੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਰੇਟ ਹੋ ਰਹੇ ਹੈ। ਅਸੀਂ ਤੁਹਾਨੂੰ ਜਾਣਕਾਰੀ ਮੰਡੀ ਦੇ ਵਿੱਚ ਚੱਲ ਰਹੇ ਭਾਅ ਬਾਰੇ ਵੀ। ਇੱਧਰ ਪੈਕਿੰਗ ਤੁਸੀਂ ਦੇਖ ਸਕਦੇ ਹੋ, ਜਿਹੜਾ ਪੈਕਿੰਗ ਹੋ ਕੇ ਦਿੱਲੀ ਦੀਆਂ ਮੰਡੀਆਂ ਦੇ ਵਿੱਚ ਖੁੱਲ੍ਹਾ ਮਾਲ ਆ ਜਿਹੜਾ ਉਹ ਇਸ ਢੰਗ ਨਾਲ ਜਾਂਦਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਸਿੱਧੀਆਂ ਤਸਵੀਰਾਂ। ਜਿਹੜੇ ਟਰੱਕ ਹੈ, ਕੈਂਟਰ ਹੈ, ਉਹ ਭਰ ਭਰ ਕੇ ਜਾਂਦੇ ਆ। ਇਧਰ ਨਾਲੋਂ ਨਾਲ ਪੈਕ ਵੀ ਹੋ ਰਿਹਾ ਮਾਲ। ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਵੀ ਵੀਰ ਜੁੜਨ, ਤਾਂ ਜੋ ਤੁਹਾਡੇ ਤੱਕ ਹਰ ਰੋਜ਼ ਅਸੀਂ ਜਿਹੜਾ ਕੋਸ਼ਿਸ਼ ਕਰਦੇ ਹਾਂ ਉਪਰਾਲਾ ਸਾਡਾ ਉਹਨੂੰ ਹੁੰਗਾਰਾ ਮਿਲਦਾ ਰਹੇ। ਤਾਂ ਅੱਜ ਦਾ ਭਾਅ ਸਾਢੇ ਉੱਨੀ ਰੁਪਏ ਸਿਰਾ ਅਬੋਹਰ ਕਿੰਨੂ ਮੰਡੀ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।